ਬੀਬੀ ਖਾਲੜਾ ਦਾ ਹਾਰਨ ਦਾ ਕਾਰਨ ਵੀ ਇਹੋ ਹੀ, ਸਾਡੀ ਆਪਸੀ ਫੁੱਟ। ਮੇਰਾ ਨਾ ਬਾਬਾ ਮਾਣੋ ਚਾਹਲ ਨਾਲ ਬਹੁਤ ਨੇੜਲੇ ਸੰਬੰਧ ਰਹੇ ਆ।
ਗੁਰਬਚਨ ਸਿੰਘ ਜੀ ਮਾਣੋਚਾਹਲ।
ਕਿਸੇ ਨੂੰ ਤਾਂ 2-4 ਮਹੀਨੇ ਜਾਂ ਮੈਨੂੰ ਸਾਲਾਂ ਬੱਧੀ ਉਹਦੇ ਨਾਲ ਚੱਲਣ ਦਾ ਮੌਕਾ ਮਿਲਿਆ। ਤੇ ਤੁਹਾਨੂੰ ਪਤਾ ਹੈਗਾ 1991 22 ਜੂਨ ਨੂੰ ਕੈਂਸਲ ਹੋ ਗਿਆ ਸੀ ਤੇ ਉਹਨਾਂ ਨੇ ਮੈਨੂੰ ਤਰਨਤਾਰਨ ਨਾਲ ਕਿਤੇ ਐਮਐਲਏ ਖਿਲਾਰਿਆ ਸੀ ਸਰਜੀਤ ਸਿੰਘ ਬਹਿਲਾ ਨੇ, ਤੇ ਉਹਨੇ All India Sikh Student Federation ਵੱਲੋਂ, ਤੇ ਮੈਨੂੰ ਬੜਾ ਲੰਮਾ ਸਮਾਂ ਮਾਣ ਆ ਉਹਨਾਂ ਦੇ ਨਾਲ ਚੱਲਣ ਦਾ।
ਬਹਿਲੇ ਦਾ ਤਾਂ ਪੁਲਿਸ ਮੁਕਾਬਲਾ ਵੀ ਸੁਣਿਆ ਕਿ ਸਭ ਤੋਂ ਵੱਡਾ ਪੁਲਿਸ ਮੁਕਾਬਲਾ ਵੀ ਬਹਿਲੇ ਦਾ ਸੀ।
ਹਾਂ, ਮੈਨੂੰ ਇੱਕ ਦਿਨ ਉੱਥੇ ਬਹਿਲੇ ਦੇ ਡੈਡੀ ਦੀ ਆ ਡੈਥ ਹੋਈ, ਥੋੜ੍ਹੇ ਦਿਨ ਹੋਏ ਆ, ਤੇ ਕੋਈ ਜਰਮਨ ਤੋਂ ਵੀਰ ਮੇਰਾ ਇੱਕ ਆਇਆ ਸੀ, ਉਹਨੇ ਇਸ ਗੱਲ ਦਾ ਜ਼ਿਕਰ ਕੀਤਾ, ਆਂਦਾ ਭਾਈ ਬਹਿਲੇ ਵਾਲਿਓ, ਤੁਸੀਂ ਨਹੀਂ ਪਤਾ ਮੈਨੂੰ ਕਿ ਕਿੱਦਾਂ ਜਾਣਦੇ ਹੋਗੇ ਸਰਜੀਤ ਸਿੰਘ ਨੂੰ, ਪਰ ਮੈਂ ਇਸ ਨੌਜਵਾਨ ਨੂੰ ਇੱਥੋਂ ਤੱਕ ਜਾਣਦਾ ਕਿ ਮੈਂ ਅਮਰੀਕਾ ਦੇ ਵਾਈਟ ਹਾਊਸ 'ਚ ਉੱਥੇ ਉਹ ਕਾਨਫਰੰਸ ਵਿੱਚ ਮੌਜੂਦ ਸਾਂ ਜਿੱਥੇ ਕਿ ਕਿਤੇ ਹਰੀ ਸਿੰਘ ਨਲੂਏ ਦਾ ਨਾਂ ਲਿਆ ਜਾਂਦਾ ਹੈ ਵੀ ਸਭ ਤੋਂ ਬਹਾਦਰ ਸਿੱਖ, ਉੱਥੇ ਆਂਦਾ ਸਰਜੀਤ ਸਿੰਘ ਬਹਿਲੇ ਦਾ ਲਿਆ ਗਿਆ।
ਕਿੰਨੇ ਘੰਟੇ ਚੱਲਿਆ ਸੀ ਮੁਕਾਬਲਾ?
ਵਾਈਟ ਹਾਊਸ 32 ਘੰਟੇ। ਤੇ ਹਿਸਾਬ ਲਾ ਲਓ ਜਿਹੜਾ ਉੱਥੇ ਜਨਰਲ ਛਿੱਬੜ ਆਪਣਾ ਰਾਜਪਾਲ ਵੀ ਬਣਿਆ, ਅੰਮ੍ਰਿਤਸਰ ਦਾ ਹੀ, ਉਹਦੀ ਕਮਾਂਡ ਸੀ। ਉਹ ਤੁਸੀਂ ਅੱਜ ਵੀ ਪੇਪਰਾਂ 'ਚੋਂ 9 ਜੂਨ ਦਿਆਂ 'ਚੋਂ ਪੜ੍ਹ ਸਕਦੇ ਜੇ ਖਬਰ। ਉਹਨਾਂ ਦੇ ਉੱਤੇ ਖਲੋ ਕੇ ਜਿਸ ਵੇਲੇ ਇੱਦਾਂ ਲਿਆਂਦਾ ਤੇ ਉਦੋਂ ਵੀ ਸਹਿਕ ਰਿਹਾ ਸੀ ਤੇ ਉਹਨੇ ਕਿਹਾ ਵੀ ਮੈਂ ਕੋਈ ਪ੍ਰਾਪਤੀ ਨਹੀਂ ਕੀਤੀ। ਇਹ ਜਵਾਨ ਕਿਤੇ ਆਂਦਾ ਸਾਡੀ ਆ ਹਿੰਦੁਸਤਾਨ ਦੀ ਆਰਮੀ 'ਚ ਹੁੰਦਾ ਤੇ ਕੀ ਆਂਦਾ ਮਾਣ ਹੁੰਦਾ,
ਦੁਸ਼ਮਣ ਦੇਸ਼ਾਂ ਦੇ ਛੱਕੇ ਛੁਡਾ ਦਿੰਦਾ, ਇਹੋ ਹੀ ਕਹਿਣਾ ਸੀ ਉਹਨੇ, ਹਨਾ?
ਤੇ 3000 ਮੇਰੇ ਫੌਜੀ ਨੂੰ ਆਂਦਾ ਨੇ ਸਿਰ ਨਹੀਂ ਪੁੱਟਣ ਦਾ 32 ਘੰਟੇ। ਇੱਕ ਮੁੰਡੇ
ਤੇ ਛੋਟਾ ਜਿਹਾ ਪਿੰਡ ਬਹਿਲਾ, ਐਡਾ ਵੱਡਾ ਪਿੰਡ ਵੀ ਨਹੀਂ ਕਹਿ ਸਕਦਾ ਨਾ।
ਪਿੰਡ 'ਚ ਨਹੀਂ ਸੀ, ਕੋਠੀ ਬਾਹਰ ਸੀ।
ਅੱਛਾ, ਬਾਹਰ ਸੀ ਇਹ।
ਕੋਠੀ ਪਿੰਡ ਦੇ ਬਾਹਰ ਬਾਹਰ ਤੁਸੀਂ ਵੇਖੀ ਹੋਏਗੀ,
ਤੇ ਉਸ ਕੋਠੀ ਤੇ ਮੁਕਾਬਲਾ ਹੁੰਦਾ ਵਾ ਜਿਹਦੇ 32 ਘੰਟੇ ਲੱਗੇ ਨੇ ਆਉਣ ਤੇ,
ਬੰਦ ਗੋਲੇ ਵੱਜਦੇ ਰਹੇ ਆ। ਉਹ ਐਡੇ ਵੱਡੇ ਠੰਡੇ ਜੀਰੇ ਦਾ ਸੀ, ਕਿਉਂਕਿ ਮੇਰਾ ਤੇ ਬਹੁਤਾ ਪਿਆਰ ਸੀ ਨਾ, ਬਹੁਤ ਨੇੜਲਾ ਸੰਬੰਧ ਮੇਰੇ ਪਿੰਡ ਦਾ ਸੀ। ਮੇਰੇ
ਮਾਣੋਚਾਹਲ ਜੀ ਦੇ ਤੁਸੀਂ ਕਿਹਾ ਕਿ ਲਾਗੇ ਰਹੇ ਹੋ ਤੁਸੀਂ।
ਬੜੇ ਜ਼ਿਆਦਾ ਜੀ, ਇਹਦੇ ਆਮ ਲੋਕ ਜਾਣਦੇ ਆ ਨਾ, ਬਹੁਤ ਪਿਆਰ ਸੀ ਜ਼ਿਆਦਾ ਮਾਣੋ ਚਾਹਲ ਨਾਲ। ਮੈਂ ਜ਼ਿਆਦਾ ਸਰਜੀਤ ਬਹਿਲੇ ਦੇ ਨੇ ਦੋਵਾਂ ਨਾਲ ਬਹੁਤ ਨੇੜਲਾ ਸੰਬੰਧ ਸੀ। ਤੇ ਉਹਨਾਂ ਨੇ ਇੱਕ ਕਵਿਤਾ ਲਿਖੀ ਸੀ, ਤੁਹਾਨੂੰ ਯਾਦ ਹੋਏਗਾ, 27 ਫਰਵਰੀ ਨੂੰ 28 ਫਰਵਰੀ ਨੂੰ ਸ਼ਹੀਦ ਹੁੰਦੇ ਆ। ਉਹਨਾਂ ਦੁਸ਼ਮਣਾਂ ਤੋਂ ਵੱਧ ਮੈਨੂੰ ਦੋਸਤਾਂ ਨੇ ਮਾਰਿਆ।